ਗੁਰ ਸਮਰੱਥ ਗੁਰ ਨਿਰੰਕਾਰ, ਗੁਰ ਉੱਚਾ ਅਗੰਮ ਅਪਾਰ। ਗੁਰ ਕੀ ਮਹਿਮਾ ਅਗੰਮ ਹੈ, ਕਿਆ ਕਥੇ ਕਥਨ ਹਾਰ। ਕਿਆ ਹਉ ਕਥੀ ਕਥੇ ਕਤ ਦੇਖਾਂ, ਮੈਂ ਅਕਥ ਨਾ ਕਥਨਾ ਜਾਈ। ਜੋ ਤੁਧ ਭਾਵੈ ਸੋਈ ਆਖਾਂ, ਤਿਲ ਤੇਰੀ ਵਡਿਆਈ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਤਿਕਾਰ ਵਿੱਚ ਜੁੜ ਕੇ ਗੁਰੂ ਕਲਗੀਧਰ ਪਾਤਸ਼ਾਹ ਜੀ ਮਹਾਰਾਜ, ਜਿਨ੍ਹਾਂ ਦੇ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ, ਜਿਨ੍ਹਾਂ ਦਾ ਅੱਜ ਸ਼ਹਾਦਤ ਦਾ ਦਿਨ ਹੈ, ਆਪਣੀ ਸ਼ਰਧਾ, ਆਪਣਾ ਪਿਆਰ ਗੁਰੂ ਕੇ ਲਾਲਾਂ ਵਾਸਤੇ ਭੇਟਾ ਕਰ ਰਹੇ ਹੋ। ਆਓ ਅੱਜ ਦੇ ਇਤਿਹਾਸ ਨਾਲ ਜੁੜਨਾ ਕਰੀਏ। ਉਸ ਤੋਂ ਪਹਿਲਾਂ ਜਿੰਨੇ ਵੀ ਆਪ ਜੀ ਸਤਿਗੁਰਾਂ ਦੇ ਪਿਆਰ ਵਿੱਚ ਜੁੜ ਬੈਠੇ ਹੋ ਸਾਧ ਸੰਗਤ ਜੀ, ਇੱਕ ਵਾਰੀ ਬੇਨਤੀ ਕਰਨ ਤੇ ਸਾਰੇ ਫਤਿਹ ਦਾ ਜਵਾਬ ਫਤਿਹ ਵਿੱਚ ਦਿਓ। ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਈ ਵੇਲੇ ਨਾ ਲੋਕਾਂ ਨੂੰ ਮਨ ਵਿੱਚ ਲੱਗਦਾ ਹੈ, ਸਾਹਿਬਜ਼ਾਦੇ ਆਏ ਸੀ, ਸਾਹਿਬਜ਼ਾਦੇ ਚਲੇ ਗਏ। ਵੀ ਜਿੱਦਾਂ ਅਸੀਂ ਆਉਂਦੇ ਨਾ ਸੰਸਾਰ ਦੇ ਵਿੱਚ, ਮਨੁੱਖ ਆਉਂਦਾ ਮਰ ਜਾਂਦਾ ਹੈ, ਪਰ ਗੁਰਬਾਣੀ ਦੇ ਵਿੱਚ ਪੰਕਤੀ ਹੁੰਦੀ ਹੈ, ਸਾਹਿਬ ਕਹਿੰਦੇ ਜਨਮ ਮਰਨ ਦੋਹੂ ਮੈਂ ਨਾਹੀ, ਜਨ ਪਰ ਉਪਕਾਰੀ ਆਏ। ਆਓ ਇੱਕ ਵਾਰੀ ਸਾਹਿਬਜ਼ਾਦਿਆਂ ਨੂੰ ਯਾਦ ਕਰਦੇ ਪੰਕਤੀ ਪੜ੍ਹੀਏ। ਜਨ ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ, ਜਨ ਪਰ ਉਪਕਾਰੀ। ਜਨਮ ਮਰਨ ਦੁਹੂ ਮੈਂ ਨਾਹੀ, ਜਨਮ ਮਰਨ ਦੁਹੂ ਮੈਂ ਨਾਹੀ।
ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ, ਪਰ ਉਪਕਾਰ। ਦੇਖੋ ਨਾ ਸਾਧ ਸੰਗਤ ਜੀ, ਸਾਹਿਬਜ਼ਾਦਿਆਂ ਦਾ ਅਸੀਂ ਸ਼ਹਾਦਤ ਦੇ ਦਿਨ ਮਨਾ ਰਹੇ ਹਾਂ। ਉਹਨਾਂ ਨੇ ਸਾਨੂੰ ਭਗਤੀ ਨਾਲ ਵੀ ਜੋੜ ਦਿੱਤਾ, ਸਾਨੂੰ ਗੁਰੂ ਗ੍ਰੰਥ ਸਾਹਿਬ ਨਾਲ ਵੀ ਜੋੜ ਦਿੱਤਾ, ਪਰਮਾਤਮਾ ਨਾਲ ਵੀ ਮਿਲਾਪ ਹੋ ਜਾਏਗਾ। ਤੇ ਕਰਦੇ ਕੀ ਹਨ ਪਰਉਪਕਾਰੀ? ਜੀ ਦਾਨ ਦੇ ਭਗਤੀ ਲਾਇਣ, ਜੀ ਦਾਨ ਦੇ ਭਗਤੀ ਲਾਇਣ। ਹਰ ਸਿਉ ਲੈਣ ਮਿਲਾਏ, ਜਨ ਪਰ ਉਪਕਾਰੀ ਆਏ। ਹਰ ਸਿਉ ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ, ਪਰ ਉਪਕਾਰੀ। ਸਾਧ ਸੰਗਤ ਜੀ, ਸਾਹਿਬਜ਼ਾਦੇ ਅੱਜ ਵੀ ਬੈਠੇ ਆ। ਜਾਓ ਭਾਵਨਾ ਦੇ ਨਾਲ ਫਤਿਹਗੜ੍ਹ ਸਾਹਿਬ, ਭਾਵਨਾ ਲਿਆਈਏ ਤੇ ਸਾਡੀ ਸੋਚ ਵਿੱਚ ਵੀ ਬੈਠੇ ਆ। ਮੈਂ ਉਹੀ ਬੇਨਤੀ ਕਰ ਰਿਹਾ ਕਿ ਉਹਨਾਂ ਦੀ ਸੋਚ ਨੂੰ ਖਤਮ ਕਰਨ ਵਾਸਤੇ, ਉਹਨਾਂ ਨੂੰ ਸ਼ਹੀਦ ਕਰਨ ਵਾਸਤੇ ਕਿੰਨਾ ਕੁ ਟਾਈਮ ਲੱਗਣਾ ਸੀ? 5 ਮਿੰਟ ਦੇ ਕੰਮ ਸੀ ਦੁਸ਼ਮਣਾਂ ਵਾਸਤੇ। ਪਰ ਸੋਚ ਖਤਮ ਕਰ ਰਹੇ ਸੀ ਸਾਹਿਬਜ਼ਾਦਿਆਂ ਦੀ ਸੋਚ, ਪਰ ਨਹੀਂ ਕਰ ਸਕੇ। ਸਾਧ ਸੰਗਤ ਜੀ, 3 ਰਾਤਾਂ ਠੰਡੇ ਬੁਰਜ ਦੇ ਵਿੱਚ ਬਤੀਤ ਕੀਤੀਆਂ, ਪਰ ਦਾਦੀ ਨੇ ਨਿੱਘ ਦਿੱਤਾ। ਇੱਕ ਦਿਨ ਨਿੱਘ ਦਿੱਤਾ ਗੁਰੂ ਅਰਜਨ ਸਾਹਿਬ ਜੀ ਦੀ ਸ਼ਹਾਦਤ ਦਾ। ਪਤਾ ਨਹੀਂ ਦਾਦੀ ਦੀ ਸਿੱਖਿਆ ਕਿੱਦਾਂ ਦੀ ਹੋਏਗੀ, ਜਿਨ੍ਹਾਂ ਸਿੱਖਿਆਵਾਂ ਨੇ ਸਾਹਿਬਜ਼ਾਦਿਆਂ ਨੂੰ ਡੋਲਣ ਨਹੀਂ ਦਿੱਤਾ। ਮੈਂ ਹਮੇਸ਼ਾ ਬੇਨਤੀ ਕਰਦਾ, ਦੁਸ਼ਮਣਾਂ ਨੇ ਦਾਦੀ ਨੂੰ ਕਦੇ ਕਚਹਿਰੀ ਵਿੱਚ ਨਹੀਂ ਬੁਲਾਇਆ ਵੀ ਅਸੀਂ ਸਾਹਿਬਜ਼ਾਦਿਆਂ ਨੂੰ ਬੁਲਾਵਾਂਗੇ, ਸਾਹਿਬਜ਼ਾਦਿਆਂ ਦੇ ਨਾਲ ਕੋਈ ਸਿਆਣਾ ਹੋਏਗਾ ਤੇ ਡਰਨਗੇ ਨਹੀਂ। ਪਰ ਉਹ ਦੋਨੇ ਇਕੱਲੇ ਜਾਂਦੇ ਆ ਸਾਹਿਬਜ਼ਾਦੇ, 7 ਤੇ 9 ਸਾਲ ਦੇ। ਸੋਚ ਨਹੀਂ ਬਦਲੀ ਸਾਧ ਸੰਗਤ ਜੀ। ਤੇ ਸਮੇਂ ਨੂੰ ਕਹਿ ਦਿੱਤਾ ਸੀ, ਹਕੂਮਤ ਨੂੰ ਕਹਿ ਦਿੱਤਾ ਸੀ, हमें फूल मत समझना, हम कांटों से भी तीखे हैं, सर कटा सकते हैं जे अब्बा से सीखे हैं। ਮੈਂ ਕੱਲ੍ਹ ਵੀ ਬੇਨਤੀ ਕੀਤੀ, ਨਾ ਝੁਕਦੇ ਨਾ, ਬਾਬਾ ਜੋਰਾਵਰ ਸਿੰਘ ਨੇ ਆਖਿਆ ਜੇ ਫਤਿਹ ਸਿੰਘ ਝੁਕ ਜਾਂਦਾ ਤੇ ਪੂਰੀ ਕੌਮ ਦਾ ਸਿਰ ਝੁਕ ਜਾਣਾ ਸੀ। ਜੇ ਬਾਬਾ ਫਤਿਹ ਸਿੰਘ ਝੁਕ ਜਾਂਦਾ, ਗੁਰੂ ਤੇਗ ਬਹਾਦਰ ਸਾਹਿਬ ਦਾ ਸਿਰ ਝੁਕ ਜਾਣਾ ਸੀ, ਕਲਗੀਆਂ ਵਾਲੇ ਦਾ ਸਿਰ ਝੁਕ ਜਾਣਾ ਸੀ। ਪਰ ਉਹ ਨਹੀਂ ਝੁਕੇ ਸਾਧ ਸੰਗਤ ਜੀ, ਉਹ ਸਿੱਖ ਕੌਮ ਦੀਆਂ ਨੀਹਾਂ ਨੂੰ ਮਜ਼ਬੂਤ ਕਰਕੇ ਗਏ ਆ, ਜਿੱਥੇ ਇਹ ਸਿੱਖੀ ਦਾ ਮਹਿਲ ਖੜਾ ਹੈ।
ਅੱਜ ਦਾ ਦਿਨ ਆਇਆ 13 ਪੋਹ ਦਾ। ਦਾਦੀ ਨੇ ਹਮੇਸ਼ਾ ਦੀ ਤਰ੍ਹਾਂ ਪਿਆਰ ਦਿੱਤਾ, ਅਸੀਸਾਂ ਦਿੱਤੀਆਂ ਤੇ ਦਾਦੀ ਸਮਝਾ ਰਹੀ ਸੀ, ਜੋਰਾਵਰ, ਤੇਰਾ ਨਾਮ ਜੋਰਾਵਰ ਹੈ, ਹੁਣ ਸਮਾਂ ਹੈ ਆਪਣਾ ਜ਼ੋਰ ਦਿਖਾਉਣ ਦਾ, ਡੋਲਣਾ ਨਹੀਂ ਹੈ। ਦਾਦੀ ਤੂੰ ਫਿਕਰ ਨਾ ਕਰੀਂ, ਜੇ ਮੇਰਾ ਨਾਮ ਜੋਰਾਵਰ ਹੈ ਨਾ, ਤੇ ਮੈਂ ਇਸ ਨਾਮ ਨੂੰ ਸਿੱਧ ਕਰਕੇ ਦਿਖਾਵਾਂਗਾ। ਬਾਬਾ ਫਤਿਹ ਸਿੰਘ ਨੂੰ ਸਮਝਾਇਆ, ਫਤਿਹ ਸਿੰਘ ਤੈਨੂੰ ਪਤਾ ਤੇਰਾ ਬਾਪ ਨੇ ਤੇਰਾ ਨਾਮ ਫਤਿਹ ਸਿੰਘ ਰੱਖਿਆ ਤੇ ਤੇਰਾ ਜਨਮ ਹੋਇਆ ਸੀ ਤੇ ਤੇਰੇ ਨਾਮ ਤੇ ਕਿਲ੍ਹਾ ਬਣਾਇਆ ਸੀ ਅਨੰਦਪੁਰ ਸਾਹਿਬ ਦੇ, ਅੱਜ ਵੀ ਕਿਲ੍ਹਾ ਫਤਿਹਗੜ੍ਹ ਸਾਹਿਬ ਹੈ। ਤੂੰ ਉੱਥੇ ਵੀ ਫਤਿਹ ਪ੍ਰਾਪਤ ਕਰ ਲਈ। 7 ਮਹੀਨੇ ਆਨੰਦਗੜ੍ਹ ਦੇ ਕਿਲ੍ਹੇ ਨੂੰ ਘੇਰਾ ਪਾਈ ਰੱਖਿਆ, ਉੱਥੇ ਵੀ ਤੇਰੀ ਫਤਿਹ ਹੋਈ। ਸਰਸਾ ਤੇ ਪਰਿਵਾਰ ਦਾ ਵਿਛੋੜਾ ਹੋਇਆ, ਉੱਥੇ ਵੀ ਤੂੰ ਫਤਿਹ ਪ੍ਰਾਪਤ ਕਰ ਲਈ। ਭਾਵੇਂ ਗੰਗੂ ਬ੍ਰਾਹਮਣ ਦਾ ਘਰ ਆਇਆ, ਭਾਵੇਂ ਮੋਰਿੰਡੇ ਦੀ ਕੋਤਵਾਲੀ ਆਈ ਹੈ, ਦਾਦੀ ਸਮਝਾਉਂਦੀ ਆ, 2 ਰਾਤਾਂ ਨਿਕਲ ਗਈਆਂ, ਤੂੰ ਇੱਥੇ ਵੀ ਫਤਿਹ ਪ੍ਰਾਪਤ ਕਰ ਲਈ ਹੈ, ਪਰ ਅੱਜ ਦੇਖੀ ਕਿਤੇ ਪੁੱਤਰਾ ਡੋਲ ਨਾ ਜਾਈਂ। ਤੇ ਬਾਬਾ ਫਤਿਹ ਸਿੰਘ ਨੇ ਜਵਾਬ ਕੀ ਦਿੱਤਾ ਸੀ? ਕਹਿੰਦਾ ਦਾਦੀ ਕੋਈ ਗੱਲ ਨਹੀਂ, ਜੇ ਮੇਰੇ ਪਿਤਾ ਨੇ ਮੇਰਾ ਨਾਮ ਫਤਿਹ ਸਿੰਘ ਰੱਖਿਆ ਨਾ, ਜੇ ਮੇਰੇ ਪਿਤਾ ਨੇ ਮੇਰੇ ਨਾਮ ਤੇ ਕਿਲ੍ਹਾ ਬਣਾਇਆ, ਜੇ ਮੈਂ ਆਨੰਦਗੜ੍ਹ ਦੇ ਕਿਲ੍ਹੇ ਵਿੱਚ 7 ਮਹੀਨੇ ਅਸੀਂ ਭੁੱਖਣ ਭਾਣੇ ਰਹਿ ਕੇ ਵੀ ਫਤਿਹ ਪ੍ਰਾਪਤ ਕੀਤੀ ਆ, ਸਰਸਾ ਪਾਰ ਕਰਕੇ ਵੀ ਫਤਿਹ ਪ੍ਰਾਪਤ ਕੀਤੀ ਆ, ਗੰਗੂ ਬ੍ਰਾਹਮਣ ਦਾ ਘਰ ਆਉਂਦਾ, ਮੋਰਿੰਡੇ ਦੀ ਕੋਤਵਾਲੀ ਆਉਂਦੀ ਆ, ਦਾਦੀ ਆ 2 ਦਿਨ ਹੋ ਗਏ ਆ ਠੰਡੇ ਬੁਰਜ ਵਿੱਚ ਵੀ ਆਪਾਂ ਫਤਿਹ ਪ੍ਰਾਪਤ ਕੀਤੀ ਆ, ਪਰ ਦਾਦੀ ਸੱਚ ਜਾਣੀ ਜੇ ਇਹਨਾਂ ਨੇ ਕਚਹਿਰੀ ਸਾਹਮਣੇ ਲਾਈ ਨਾ, ਤੂੰ ਠੰਡੇ ਬੁਰਜ ਤੇ ਖੜੀ ਹੋ ਕੇ ਦੇਖ ਲਈਂ, ਮੈਂ ਇਹਨਾਂ ਦੀਆਂ ਜੜ੍ਹਾਂ ਪੁੱਟ ਕੇ ਇੱਥੇ ਵੀ ਫਤਿਹਗੜ੍ਹ ਸਾਹਿਬ ਬਣਾ ਕੇ ਜਾਵਾਂ। ਬਣਾਇਆ ਕਿ ਨਹੀਂ ਫਤਿਹਗੜ੍ਹ ਸਾਹਿਬ? ਹੈ ਦੁਸ਼ਮਣਾਂ ਦਾ ਨਾਮ ਨਿਸ਼ਾਨ। ਤੇ ਵਜ਼ੀਰ ਖਾਨ ਨੂੰ ਮਾਰਨ ਵਾਲਾ ਕੌਣ ਸੀ? ਉਹ ਸਰਦਾਰ ਦਾ ਨਾਮ ਸੀ ਭਾਈ ਫਤਿਹ ਸਿੰਘ। ਬਚਨ ਜਿਹੜੇ ਕੀਤੇ ਸਾਹਿਬਜ਼ਾਦਿਆਂ ਨੇ, ਮੈਨੂੰ ਇੱਕ ਸਵਾਲ ਕੀਤਾ ਸੀ ਗੁਰਮੁਖ ਨੇ ਵੀ ਅਸੀਂ ਅਰਦਾਸ ਵਿੱਚ 4 ਸਾਹਿਬਜ਼ਾਦਿਆਂ ਨੂੰ ਯਾਦ ਕਰਦੇ ਹਾਂ, ਪੁੱਤਰ ਤਾਂ ਸਾਰੇ ਗੁਰੂਆਂ ਦੇ ਹੋਏ ਆ, ਗੁਰੂ ਨਾਨਕ ਸਾਹਿਬ ਦੇ ਵੀ ਹੋਏ ਆ। ਗੁਰੂ ਨਾਨਕ ਸਾਹਿਬ ਦੇ 2 ਸੁਪੁੱਤਰ ਹੈ ਸਾਹਿਬਜ਼ਾਦੇ ਬਾਬਾ ਸ਼੍ਰੀ ਚੰਦ, ਲਖਮੀ ਦਾਸ ਜੀ, ਜਿਨ੍ਹਾਂ ਦੇ ਬਾਰੇ ਬਾਣੀ ਕਹਿੰਦੀ ਹੈ ਪੁੱਤਰੀ ਕੌਲ ਨਾ ਪਾਲਿਓ, ਆਪਣੇ ਪੁੱਤਰ ਆਪਣੇ ਪਿਤਾ ਦੇ ਕਹਿਣੇ ਵਿੱਚ ਨਹੀਂ ਚੱਲੇ। ਗੁਰੂ ਅੰਗਦ ਦੇਵ ਜੀ ਦੇ 2 ਸੁਪੁੱਤਰ ਹੈ ਸਾਹਿਬਜ਼ਾਦੇ, ਬਾਬਾ ਦਾਤੂ ਤੇ ਬਾਬਾ ਦਾਸੂ ਜੀ।
ਇੱਕ ਹੋਰ ਬੇਨਤੀ ਕਰਾਂ, ਅਸੀਂ ਬਾਬਾ ਹੀ ਕਰਕੇ ਬੁਲਾਉਣਾ ਉਹਨਾਂ ਨੂੰ, ਸਤਿਕਾਰ ਨਾਲ ਬੁਲਾਉਣਾ। ਕਹਿੰਦੇ ਨਾ ਪ੍ਰਿਥੀ ਚੰਦ ਨਹੀਂ, ਪ੍ਰਿਥੀ ਚੰਦ ਨਹੀਂ, ਬਾਬਾ ਪ੍ਰਿਥੀ ਚੰਦ ਹੈ ਤਾਂ ਗੁਰੂ ਰਾਮਦਾਸ ਦਾ ਖੂਨ ਹੈ ਨਾ, ਹੈ ਤਾਂ ਗੁਰੂ ਰਾਮਦਾਸ ਜੀ ਦੀ ਸੰਤਾਨ ਹੈ। ਕਦੇ ਸ਼੍ਰੀ ਚੰਦ ਲਖਮੀ ਦਾਸ ਨਹੀਂ ਬੋਲਿਆ ਕਰੋ। ਬਾਬਾ ਦਾਤੂ ਜੀ, ਬਾਬਾ ਦਾਸੂ ਜੀ, ਜਿਨ੍ਹਾਂ ਨੇ ਗੁਰੂ ਅਮਰਦਾਸ ਜੀ ਦੇ ਛਾਤੀ ਵਿੱਚ ਵੀ ਲੱਤ ਮਾਰੀ ਸੀ। ਗੁਰੂ ਅਮਰਦਾਸ ਜੀ ਦੇ ਦੋ ਸੁਪੁੱਤਰ ਬਾਬਾ ਮੋਹਨ ਤੇ ਬਾਬਾ ਮੋਹਰੀ ਜੀ। ਮੋਹਨ ਜੀ ਤਾਂ ਬਾਗੀ ਹੋ ਗਏ, ਪਰ ਸਮਾਂ ਆਇਆ ਸੀ ਜਿੱਦਣ ਗੁਰੂ ਰਾਮਦਾਸ ਜੀ ਨੂੰ ਗੁਰਤਾ ਗੱਦੀ ਦਿੱਤੀ। ਆ ਤੁਸੀਂ ਰਾਮਕਲੀ ਵਿੱਚ ਸੱਤ ਬਾਣੀ ਪੜ੍ਹਦੇ ਹੋ, ਪਰ ਗੁਰੂ ਦੇ ਕਹਿਣ ਤੇ ਮੋਹਰੀ ਪੁੱਤ ਸਨਮੁਖ ਹੋਇਆ, ਰਾਮਦਾਸੇ ਪੈਰੀ ਪਾਏ ਜੀ। ਉਹ ਵੀ ਬਾਗੀ ਹੋ ਚੁੱਕੇ ਸੀ। ਤੇ ਗੁਰੂ ਰਾਮਦਾਸ ਮਹਾਰਾਜ ਜੀ ਦੇ ਤਿੰਨ ਸੁਪੁੱਤਰ ਹੈ, ਬਾਬਾ ਪ੍ਰਿਥੀ ਚੰਦ ਜੀ, ਬਾਬਾ ਮਹਾਦੇਵ ਜੀ ਤੇ ਗੁਰੂ ਅਰਜਨ ਸਾਹਿਬ ਜੀ ਮਹਾਰਾਜ। ਗੁਰੂ ਅਰਜਨ ਸਾਹਿਬ ਜੀ ਦੇ ਇੱਕੋ ਸਾਹਿਬਜ਼ਾਦੇ ਆ ਜੋ ਗੁਰੂ ਬਣੇ, ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੰਜ ਸਾਹਿਬਜ਼ਾਦੇ ਆ, ਬਾਬਾ ਗੁਰਦੱਤਾ ਜੀ, ਬਾਬਾ ਅਟਲ ਰਾਏ ਜੀ। ਤੇ ਇਹ ਉਹ ਲੋਕ ਸਨ ਸਾਧ ਸੰਗਤ ਜੀ ਜਿਨ੍ਹਾਂ ਨੇ ਗੁਰੂ ਦੀ ਗੱਲ ਨੂੰ ਨਹੀਂ ਮੰਨਿਆ। ਹੁਣ ਬਾਬਾ ਗੁਰਦੱਤਾ ਜੀ ਦੇ ਦੋ ਸੁਪੁੱਤਰ ਹੈ, ਧੀਰਮਲ ਤੇ ਰਾਮ ਰਾਏ ਜੀ। ਰਾਮ ਰਾਏ ਜੀ ਦੇ ਦੋ ਸੁਪੁੱਤਰ ਹੈ, ਗੁਰੂ ਹਰਕ੍ਰਿਸ਼ਨ ਤੇ ਰਾਮ ਰਾਏ। ਤੇ ਕਹਿਣ ਦਾ ਭਾਵ ਹੈ ਕਿ ਉਹਨਾਂ ਚਾਰ ਸਾਹਿਬਜ਼ਾਦਿਆਂ ਨੂੰ ਇਸ ਕਰਕੇ ਯਾਦ ਕੀਤਾ ਕਿ ਉਹਨਾਂ ਨੇ ਜੋ ਗੁਰੂ ਨੇ ਕਿਹਾ ਉਹਨੂੰ ਜੀਵਨ ਦੇ ਵਿੱਚ ਮੰਨਿਆ। ਸਾਧ ਸੰਗਤ ਜੀ, ਮੈਂ ਬੇਨਤੀ ਕਰ ਰਿਹਾ ਸੀ, ਮਾਤਾ ਜੀ ਨੇ ਆਖਿਆ, ਬਲ ਇੱਕ ਗੱਲ ਯਾਦ ਰੱਖਿਓ, ਇਹ ਅੱਜ ਸਾਡੇ ਵਾਸਤੇ ਵੀ ਸੁਨੇਹਾ, ਭਾਵੇਂ ਮੈਂ ਹੋਵਾਂ ਭਾਵੇਂ ਤੁਸੀਂ ਹੋ, ਜਿੱਥੇ ਮਰਜ਼ੀ ਜਾਓ, ਪਰ ਇੱਕ ਗੱਲ ਯਾਦ ਰੱਖਿਓ ਵੀ ਤੁਸੀਂ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਹੋ। ਅਸੀਂ ਫਿਰ ਕਦੇ ਵੀ ਗਲਤ ਰਸਤੇ ਤੇ ਨਹੀਂ ਚੱਲਾਂਗੇ। ਜੇ ਅਸੀਂ ਇਹ ਭਾਵਨਾ ਲਈ ਅਸੀਂ ਉਹਨਾਂ ਸਾਹਿਬਜ਼ਾਦਿਆਂ ਦੇ ਵਾਰਸ ਹਾਂ, ਕਦੇ ਗਲਤ ਕੰਮ ਨਹੀਂ ਕਰਾਂਗੇ। ਤੇ ਸਾਧ ਸੰਗਤ ਜੀ, ਜਿਸ ਵੇਲੇ ਸਮਾਂ ਹੋ ਗਿਆ ਤੇ ਸਿਪਾਹੀ ਲੈਣ ਆਏ, ਮਾਤਾ ਜੀ ਨੇ ਅੱਜ ਤਿਆਰ ਕੀਤਾ, ਪਤਾ ਵੀ ਹੈ ਇਹਨਾਂ ਨੇ ਵਾਪਸ ਨਹੀਂ ਆਉਣਾ। 7 ਤੇ 9 ਸਾਲ ਆ, ਇੱਕ ਘੰਟਾ ਲੇਟ ਹੋ ਜਾਏ ਨਾ ਬੱਚਾ ਸਕੂਲ ਤੋਂ, ਅੱਧਾ ਘੰਟਾ ਲੇਟ ਹੋ ਜਾਏ, ਅਸੀਂ ਜਗ੍ਹਾ ਜਗ੍ਹਾ ਤਲਾਸ਼ ਕਰਦੇ ਹਾਂ, ਲੱਭਦੇ ਹਾਂ। ਜਿਗਰਾ ਮਾਤਾ ਗੁਜਰ ਕੌਰ ਜੀ, ਜਿਗਰਾ ਕਲਗੀਧਰ ਪਾਤਸ਼ਾਹ ਦੇ, ਕਿੰਨੇ ਦਿਨ ਹੋ ਗਏ ਪਰਿਵਾਰ ਤੋਂ ਵਿਛੜੇ ਹੋਏ ਸਾਹਿਬਜ਼ਾਦੇ, ਪਰ ਜਾਣ ਲੱਗੇ ਆ, ਮਾਤਾ ਨੂੰ ਫਤਿਹ ਬੁਲਾਉਂਦੇ ਆ। ਉਸ ਬੁਰਜ ਦੀਆਂ ਪੌੜੀਆਂ ਉਤਰਦੇ ਪਏ, ਚਾਰ ਪੰਜ ਪੌੜੀਆਂ ਉਤਰ ਗਏ ਤੇ ਜਿਹੜਾ ਸਿਪਾਹੀ ਸੀ ਤੇ ਉਹ ਵੀ ਵਿਚਾਰਾ ਗ੍ਰਸਤੀ ਸੀ ਨਾ, ਕਹਿਣ ਲੱਗਾ, ਮਾਤਾ ਇੱਕ ਵਾਰੀ ਹੋਰ ਪਿਆਰ ਕਰ ਲਾ, ਇੱਕ ਵਾਰੀ ਹੋਰ ਇਹਨਾਂ ਨੂੰ ਗਲੇ ਨਾਲ ਲਾ ਲਾ, ਇਹਨਾਂ ਨੇ ਵਾਪਸ ਨਹੀਂ ਆਉਣਾ ਅੱਜ।
ਇਹਨਾਂ ਨੇ ਵਾਪਸ ਨਹੀਂ ਆਉਣਾ। ਤੇ ਦਾਦੀ ਨੇ ਆਖਿਆ, ਪੁੱਤਰ ਲੈ ਜਾ ਇਹਨਾਂ ਨੂੰ, ਮੈਂ ਬਹੁਤ ਪਿਆਰ ਕੀਤਾ। ਅੱਜ ਮੇਰਾ ਪਿਆਰ, ਅੱਜ ਮੇਰਾ ਆਸ਼ੀਰਵਾਦ ਅੱਜ ਸੂਬੇ ਦੀ ਕਚਹਿਰੀ ਵਿੱਚ ਦਰਸਾਇਆ ਜਾਏਗਾ, ਸਾਹਿਬਜ਼ਾਦੇ ਦਰਸਾਉਣਗੇ। ਸਾਧ ਸੰਗਤ ਜੀ, ਇੱਕ ਦੋ ਪੌੜੀਆਂ ਹੋਰ ਉਤਰੇ ਤੇ ਬਾਬਾ ਫਤਿਹ ਸਿੰਘ ਨੇ ਪਿੱਛੇ ਮੁੜ ਕੇ ਦੇਖਿਆ। ਦਾਦੀ ਸੀ, ਅੱਜ ਦਾਦੀ ਪਹਿਲੀ ਵਾਰੀ ਕਿਸੇ ਦਾ ਸਹਾਰਾ ਲੈ ਕੇ ਖੜੀ ਹੈ, ਕੰਧ ਦੇ ਹੱਥ ਲਾ ਕੇ ਸਹਾਰੇ ਦੇ ਨਾਲ ਖੜੀ ਹੈ। ਉਹਦਾ ਹੀ ਦਿਲ ਜਾਣਦਾ ਹੋਏਗਾ ਨਾ। ਅਸੀਂ ਜਾਂਦੇ ਆ, ਬੱਚੇ ਬਾਹਰ ਜਾਂਦੇ, ਪੜ੍ਹਨ ਜਾਂਦੇ ਆ ਬੱਚੇ, ਆਪਾਂ ਕਿੱਦਾਂ ਮਨ ਦੇ ਵਿੱਚ ਆਪਾਂ ਦੁਖੀ ਹੁੰਦੇ ਆ, ਤੇ ਉਹਨਾਂ ਜਾਣਾ ਹੀ ਮਰਨ ਵਾਸਤੇ ਦੀ, ਸ਼ਹੀਦ ਹੋਣ ਜਾ ਰਹੇ। ਦਾਦੀ, ਬਾਬਾ ਫਤਿਹ ਸਿੰਘ ਆਖਦਾ, ਦਾਦੀ ਇੱਕ ਗੱਲ ਭੁੱਲ ਗਈ ਅੱਜ। ਕਹਿਣ ਲੱਗੀ, ਕੀ ਬੇਟਾ? ਭੱਜ ਕੇ ਉੱਪਰ ਗਿਆ, ਦਾਦੀ ਅੱਜ ਅਰਦਾਸ ਨਹੀਂ ਕੀਤੀ। ਕਹਿੰਦੀ, ਮੈਂ ਭੁੱਲੀ ਨਹੀਂ ਆ, ਅਰਦਾਸ ਅੱਜ ਵੀ ਕਰਨੀ ਹੈ, ਪਰ ਅੱਜ ਅਰਦਾਸ ਤੁਹਾਡੇ ਜਾਣ ਤੋਂ ਬਾਅਦ ਕਰਾਂਗੀ। ਅੱਜ ਅਰਦਾਸ ਤੁਹਾਡੇ ਦਾਦੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨਾਂ ਵਿੱਚ ਕਰਾਂਗੀ। ਦਾਦੀ ਕੀ ਕਹੇਂਗੀ ਦਾਦਾ ਜੀ ਨੂੰ? ਮੈਂ ਦਾਦੇ ਨੂੰ ਕਵਾਂਗੀ ਕਿ ਹੇ ਪਾਤਸ਼ਾਹ, ਫਰਜ਼ ਤਾਂ ਦੋਨਾਂ ਦਾ ਹੁੰਦਾ ਨਾ, ਦਾਦੀ ਦਾਦੇ ਦਾ ਬੱਚਿਆਂ ਨੂੰ ਪਾਲਣ ਦਾ, ਇਕੱਲੇ ਛੱਡ ਕੇ ਚਲੇ ਗਏ ਨਾ, ਕੋਈ ਗੱਲ ਨਹੀਂ, ਮੇਰਾ ਫਰਜ਼ ਸੀ ਮੈਂ ਇਹਨਾਂ ਨੂੰ ਪਾਲਿਆ ਹੈ, ਅੱਜ ਇਹਨਾਂ ਨੂੰ ਇੰਨਾ ਜੋਗਾ ਕਰ ਦਿੱਤਾ ਵੀ ਇਹ ਸਿੱਖ ਕੌਮ ਦੀਆਂ ਨੀਹਾਂ ਮਜ਼ਬੂਤ ਕਰਨ ਚੱਲੇ ਆ। ਇਹ ਇੰਨੇ ਦਿਨ ਹੋ ਗਏ ਆ ਮੇਰੇ ਕੋਲ ਆ ਰਹੇ ਸੀ, ਪਰ ਅੱਜ ਮੈਂ ਤੁਹਾਨੂੰ ਬੇਨਤੀ ਕਰਦਾ, ਅੱਜ ਇਹਨਾਂ ਨੇ ਮੇਰੇ ਕੋਲ ਨਹੀਂ ਆਉਣਾ, ਅੱਜ ਤੁਹਾਡੀ ਗੋਦ ਵਿੱਚ ਸ਼ਾਮ ਨੂੰ ਚਲੇ ਜਾਣਾ ਹੈ। ਅੱਜ ਇਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ, ਆਪਣੀ ਗੋਦ ਵਿੱਚ ਇਹਨਾਂ ਨੂੰ ਤੁਸੀਂ ਬਿਠਾਉਣਾ ਹੈ। ਜੈਕਾਰੇ ਲਾਉਂਦੇ ਹੋਏ ਪੌੜੀਆਂ ਉਤਰ ਗਏ। ਉੱਥੇ ਬੜੇ ਡਰਾਵੇ ਦਿੱਤੇ ਜਾ ਰਹੇ ਆ, ਲਾਲਚ ਦਿੱਤੇ ਜਾ ਰਹੇ ਆ। ਮਲੇਰਕੋਟਲੇ ਦਾ ਨਵਾਬ ਸ਼ੇਰ ਮੁਹੰਮਦ ਬੈਠਾ ਹੈ। ਸ਼ੇਰ ਮੁਹੰਮਦ ਨੂੰ ਵਜ਼ੀਰ ਖਾਨ ਕਹਿੰਦਾ ਵੀ ਤੇਰੇ ਭਰਾ ਨਾਹਰ ਖਾਨ ਨੂੰ ਇਹਨਾਂ ਦੇ ਪਿਤਾ ਨੇ ਚਮਕੌਰ ਦੀ ਗੜ੍ਹੀ ਵਿੱਚ ਮਾਰਿਆ ਜਦੋਂ ਪੌੜੀ ਲਾ ਕੇ ਚੜ੍ਹਿਆ ਸੀ। ਤੇਰੇ ਭਤੀਜੇ ਨੂੰ ਗੁਰੂ ਗੋਬਿੰਦ ਸਿੰਘ ਨੇ ਮਾਰਿਆ, ਬਾਬਾ ਉਹਦੇ ਸੁਪੁੱਤਰ ਅਜੀਤ ਸਿੰਘ ਨੇ ਸ਼ਹੀਦ ਕਰ ਦਿੱਤਾ, ਮਾਰ ਦਿੱਤਾ ਹੈ। ਤੂੰ ਬਦਲਾ ਲੈ ਲਾ, ਆ ਦੋਨੇ ਸਾਹਿਬਜ਼ਾਦੇ ਤੈਨੂੰ ਅਸੀਂ ਸਪੁਰਦ ਕਰ ਦਿੰਦੇ, ਤੂੰ ਬਦਲਾ ਲੈ ਲਾ। ਸਾਧ ਸੰਗਤ ਜੀ, ਉਹਨੇ ਕੀ ਕਿਹਾ ਸੀ? ਜਿਹਦੀ ਜ਼ਮੀਰ ਜਾਗਦੀ ਹੈ, ਉਹ ਕਹਿੰਦਾ ਸੀ, ਅੱਲਾ ਮਹਿਫੂਜ਼ ਰੱਖੇ ਇਸ ਪਾਪ ਸੇ, ਬਦਲਾ ਹੀ ਲੈਣਾ ਹੈ ਲੇਂਗੇ ਹਮ ਬਾਪ ਸੇ। ਕਦੇ ਗੁਰੂ ਗੋਬਿੰਦ ਸਿੰਘ ਮਿਲ ਜਾਏਗਾ ਤਾਂ ਅਸੀਂ ਲੜਾਈ ਕਰ ਲਾਂਗੇ। ਉਹਨੂੰ ਕਹਿੰਦੇ ਸੀ ਹਾਂ ਦਾ ਨਾਰਾ ਮਾਰਿਆ। ਅੱਜ ਮਲੇਰਕੋਟਲੇ ਦੇ ਵਿੱਚ ਗੁਰਦੁਆਰਾ ਸਾਹਿਬ ਹਾਂ ਦਾ ਨਾਰਾ।
ਸਥਿਤ ਹੈ ਨਾ ਮਲੇਰਕੋਟਲੇ ਦੇ ਮੁਸਲਮਾਨ ਅੱਜ ਵਸਦੇ ਪਏ ਆ। ਗੁਰੂ ਮਹਾਰਾਜ ਦੀ ਕਿਰਪਾ, ਕਲਗੀਧਰ ਪਾਤਸ਼ਾਹ ਦੀ ਰਹਿਮਤ ਸੀ। ਉੱਥੇ ਕਈ ਲੋਕ ਬੈਠੇ ਸੀ, ਗੁਲਾਮ ਸੋਚ ਦਾ ਬੰਦਾ ਬੈਠਾ ਸੀ, ਸੁੱਚਾ ਨੰਦ ਬੈਠਾ ਸੀ, ਗੰਗੂ ਬ੍ਰਾਹਮਣ ਕਾਰਾ ਕਰ ਚੁੱਕਾ ਸੀ। ਸਾਧ ਸੰਗਤ ਜੀ, ਲੋਕ ਕਦੇ ਤੁਸੀਂ ਸੁਣਿਆ ਕਿਸੇ ਨਾਮ ਰੱਖਿਆ ਗੰਗੂ ਆਪਣੇ ਬੱਚੇ ਦਾ? ਨਾ ਸੁੱਚਾ ਨੰਦ ਕੋਈ ਰੱਖਦਾ ਪੰਜਾਬ ਦੇ ਵਿੱਚ, ਨਾ ਗੰਗੂ ਰੱਖਦਾ ਕਿਸੇ ਦਾ। ਲਾਹਨਤਾਂ ਹੀ ਪੈਣੀਆਂ ਸਾਰੀ ਉਮਰ, ਸਾਰੀ ਉਮਰ ਲਾਹਨਤਾਂ ਹੀ ਪੈਣਗੀਆਂ ਜਦੋਂ ਇਤਿਹਾਸ ਪੜ੍ਹਿਆ ਜਾਏਗਾ। ਜੇ ਕੁਛ ਕਰ ਜਾਂਦੇ ਤੇ ਅੱਜ ਉਹਨਾਂ ਦਾ ਵੀ ਨਾਮ ਹੁੰਦਾ, ਜਿੱਦਾਂ ਅੱਜ ਸ਼ੇਰ ਮੁਹੰਮਦ ਨੂੰ ਅਸੀਂ ਯਾਦ ਕਰਦੇ ਹਾਂ। ਤੇ ਜਿਹਨੇ ਹਾਂ ਦਾ ਨਾਅਰਾ ਮਾਰਿਆ, ਇੱਥੋਂ ਤੱਕ ਇਹ ਵੀ ਲਿਖਿਆ ਗਿਆ ਵੀ ਕਾਜੀ ਨੇ ਵੀ ਇੱਕ ਵਾਰੀ ਮਨ੍ਹਾ ਕਰ ਦਿੱਤਾ। ਕਾਜੀ ਨੇ ਆਖਿਆ, ਬੱਚਿਆਂ ਵਾਸਤੇ, ਬਜ਼ੁਰਗਾਂ ਵਾਸਤੇ ਕੋਈ ਫਤਵਾ ਨਹੀਂ ਹੈ ਇਸਲਾਮ ਦੇ ਵਿੱਚ, ਕਿਉਂਕਿ ਕਸੂਰ ਹੀ ਕੋਈ ਨਹੀਂ ਸੀ। ਉਹ ਕਹਿਣ ਲੱਗਾ, ਜੇ ਬੱਚਿਆਂ ਵਾਸਤੇ ਫਤਵਾ ਨਹੀਂ ਤੇ ਤੇਰੇ ਵਾਸਤੇ ਤਾਂ ਹੈ ਨਾ, ਅਸੀਂ ਤੈਨੂੰ ਮਾਰ ਦਿਆਂਗੇ। ਉਹ ਕਾਜੀ ਉੱਥੇ ਡਰ ਗਿਆ। ਬਾਣੀ ਤਾਂ ਪਹਿਲਾਂ ਕਿਹਾ, ਗੁਰੂ ਕਹਿੰਦੇ ਕਾਜੀ ਹੋਏ ਰਿਸ਼ਵਤੀ ਵੱਢੀ ਲੈ ਕੇ ਹੱਕ ਗਵਾਏ। ਤੇ ਹੁਕਮ ਕੀਤਾ ਗਿਆ ਕਿ ਇਹਨਾਂ ਨੂੰ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਜਾਏ। ਕੱਲ੍ਹ ਵੀ ਆਪਾਂ ਬਾਬਾ ਮੋਤੀ ਮਹਿਰਾ ਜੀ ਦੀ ਗੱਲ ਕੀਤੀ ਹੈ। ਕੋਹਲੂ ਸੀ, ਕੋਹਲੂ ਬਜ਼ੁਰਗ ਜਾਣਦੇ ਕੋਹਲੂ ਕਿੱਦਾਂ ਦਾ ਹੁੰਦਾ ਸੀ। ਅੱਜ ਜਿਹੜਾ ਫੋਟੋਆਂ 'ਚ ਦਿਖਾ ਰਿਹਾ ਜਾਂਦਾ, ਇਹ ਬੇਲਣਾ ਹੈ, ਬੇਲਣਾ। ਬੇਲਣਾ ਉਹ ਹੁੰਦਾ ਜਿਹਦੇ ਵਿੱਚ ਰੂਈ ਪਿੰਜੀ ਜਾਂਦੀ ਹੈ। ਉਹ ਸਾਡੀ ਫੋਟੋ ਹੀ ਬਦਲ ਦਿੱਤੀ, ਕੋਹਲੂ ਦੀ ਬੇਲਣਾ ਬਣਾ ਦਿੱਤਾ। ਇਸੇ ਤਰ੍ਹਾਂ ਇੱਕ ਕੰਧ ਜਿਹੜੀ ਸੀ, ਇੱਕ ਥੜਾ, ਜਿੱਦਾਂ ਆਪਾਂ ਕਹਿੰਦੇ ਕੋਈ ਸਟੇਜ ਬਣੀ ਹੈ, ਥੜਾ ਬਣਿਆ ਤੇ ਉਹਦੇ ਚਾਰੇ ਪਾਸੇ ਸਾਹਿਬਜ਼ਾਦਿਆਂ ਦੇ ਕੰਧ ਉਸਾਰੀ ਗਈ ਚਾਰੇ ਪਾਸੇ। ਦੋ ਜਲਾਦ ਸ਼ਾਸਲ ਬੇਗ ਤੇ ਵਾਸਲ ਬੇਗ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਵਾਸਤੇ ਪਹੁੰਚਦੇ। ਜੈਕਾਰੇ ਲਾ ਰਹੀਆਂ ਨਿੱਕੀਆਂ ਜਿੰਦਾਂ ਵੱਡੇ ਸਾਕੇ ਕਰ ਰਹੀਆਂ ਹਨ ਤੇ ਕਹਿੰਦੇ ਹਨ, ਹਮਰੇ ਵੰਸ਼ ਰੀਤ ਇਮ ਆਈ, ਸੀਸ ਦੇਤ ਪਰ ਧਰਮ ਨਾ ਜਾਈ। ਅਸੀਂ ਸੀਸ ਤਾਂ ਦੇ ਦਿਆਂਗੇ ਪਰ ਅਸੀਂ ਧਰਮ ਤੋਂ ਨਹੀਂ ਛੱਡਾਂਗੇ। 7 ਤੇ 9 ਸਾਲ ਦੇ ਉਹ ਸਮਾਂ ਜਿਸ ਵੇਲੇ ਆਲੇ ਦੁਆਲੇ ਚਾਰੇ ਪਾਸੇ ਦੀਵਾਰ ਖੜ੍ਹੀ ਕਰ ਦਿੱਤੀ ਗਈ ਤੇ ਉਹਨਾਂ ਦਾ ਜਦੋਂ ਸਾਹ ਘੁੱਟਿਆ ਗਿਆ, ਬੇਹੋਸ਼ ਹੋ ਕੇ ਦੋਨੀਆਂ ਜਿੰਦਾਂ ਧਰਤੀ ਤੇ ਡਿੱਗ ਜਾਂਦੀਆਂ। ਇੱਥੋਂ ਤੱਕਰ ਇਤਿਹਾਸ ਦੇ ਸਰੋਤ ਲਿਖਦੇ ਆ, ਉਹਨਾਂ ਨੂੰ ਤਲਵਾਰ ਦੇ ਨਾਲ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਇੱਥੋਂ ਤੱਕਰ ਲਿਖਿਆ ਗੁਲੇਲ ਦੇ ਨਾਲ ਗੋਲੀਆਂ ਵੀ ਮਾਰੀਆਂ ਗਈਆਂ। ਸਾਹਿਬਜ਼ਾਦੇ ਸ਼ਹੀਦ ਹੋ ਗਏ। ਉਸ ਤੋਂ ਬਾਅਦ ਉਹਨਾਂ ਨੂੰ ਜਿਸ ਵੇਲੇ ਮਾਤਾ ਜੀ ਨੂੰ ਖਬਰ ਮਿਲਦੀ ਹੈ, ਇਹ ਵੀ ਇਤਿਹਾਸ ਲਿਖਦਾ ਕਿ ਮਾਤਾ ਜੀ ਨੂੰ ਵੀ ਸ਼ਹੀਦ ਕੀਤਾ ਗਿਆ ਬੁਰਜ ਤੋਂ ਸਿੱਟ ਕੇ। ਕਈ ਵਿਦਵਾਨਾਂ ਨੇ ਇਸ ਨੂੰ ਪ੍ਰਮਾਣਿਤ ਕੀਤਾ। ਤਿੰਨਾਂ ਦੀ ਸ਼ਹਾਦਤ ਹੁੰਦੀ ਹੈ ਤੇ ਜਿਹੜੀ ਕਚਹਿਰੀ ਸੀ, ਉਹਦੇ ਕਚਹਿਰੀ ਦੇ ਪਿੱਛੇ ਤਿੰਨਾਂ ਦੀਆਂ ਲਾਸ਼ਾਂ ਸਿੱਟ ਦਿੱਤੀਆਂ ਜਾਂਦੀਆਂ।
ਉੱਥੇ ਦਾ ਰਹਿਣ ਵਾਲਾ ਟੋਡਰਮੱਲ, ਜਿਹੜਾ 2-3 ਦਿਨ ਤੋਂ ਸਾਰੇ ਹਾਲਾਤ ਨੂੰ ਦੇਖ ਰਿਹਾ ਹੈ। ਇੱਕ ਬੇਨਤੀ ਕਰ ਰਿਹਾ ਸਾਧ ਸੰਗਤ ਜੀ, ਪਹਿਲਾਂ ਟੋਡਰਮੱਲ ਕੌਣ ਸੀ? ਕਈ ਸਾਡੇ ਵਿੱਚ ਸਵਾਲ ਇਦਾਂ ਦੀ ਵੀਡੀਓ ਚੱਲਦੇ ਆ ਵੀ ਟੋਡਰਮੱਲ ਜੈਨ ਸੀ। ਨਹੀਂ, ਟੋਡਰਮੱਲ ਜੈਨ ਨਹੀਂ ਸੀ। ਭਾਈ ਕਾਹਨ ਸਿੰਘ ਜੀ ਨਾਭਾ ਦਾ ਮਹਾਨ ਕੋਸ਼ ਪੜ੍ਹੋ, ਉਹਦੇ ਵਿੱਚ ਚਾਰ ਟੋਡਰਮੱਲਾਂ ਦਾ ਜ਼ਿਕਰ ਕੀਤਾ, ਚਾਰ। ਇੱਕ ਟੋਡਰਮੱਲ ਹੋਇਆ ਹੈ ਅਕਬਰ ਦੇ ਸਮੇਂ ਵਿੱਚ, 9 ਰਤਨਾਂ ਦੇ ਵਿੱਚੋਂ ਇੱਕ ਸੀ ਟੋਡਰਮੱਲ ਅਕਬਰ ਦੇ ਸਮੇਂ ਵਿੱਚ। ਇੱਕ ਸ਼ਾਹਜਹਾਨ ਦੇ ਸਮੇਂ ਵਿੱਚ ਹੋਇਆ ਤੇ ਉਹ 1622 ਦੇ ਵਿੱਚ ਸਰਹੰਦ ਦਾ ਸੂਬੇਦਾਰ ਵੀ ਰਿਹਾ। ਤੀਸਰਾ ਟੋਡਰਮੱਲ ਰਾਜਸਥਾਨ ਦੇ ਵਿੱਚ ਹੋਇਆ, ਇੱਕ ਸਾਧੂ ਸੀ ਜਿਹਨੂੰ ਜੈਨ ਕਿਹਾ ਜਾਂਦਾ ਹੈ। ਸਾਧ ਸੰਗਤ ਜੀ, ਉਹਦਾ ਜਨਮ ਹੀ 1722-23 ਦੇ ਵਿੱਚ ਲਿਖਿਆ ਗਿਆ। ਸ਼ਹਾਦਤ ਹੁੰਦੀ ਹੈ 1704 ਦੇ ਵਿੱਚ। ਜਿਹੜੇ ਟੋਡਰਮੱਲ ਜੀ ਦੀ ਅਸੀਂ ਗੱਲ ਕਰਦੇ ਹਾਂ, ਇਹ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦਾ ਸਿੱਖ ਸੀ। ਆਲੋ ਅਰਖ ਪਿੰਡ ਹੈ ਸਾਧ ਸੰਗਤ ਜੀ, ਉੱਥੇ ਨਾਲ ਹੀ ਇੱਕ ਪਿੰਡ ਸੰਗਰੂਰ ਜ਼ਿਲ੍ਹੇ ਵਿੱਚ ਪੈਂਦਾ ਕਾਕੜੇ ਪਿੰਡ। ਕਾਕੜੇ ਪਿੰਡ ਦਾ ਰਹਿਣ ਵਾਲਾ ਸੀ ਟੋਡਰਮੱਲ, ਬਹੁਤ ਅਮੀਰ ਬੰਦਾ ਸੀ। ਔਰ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ 1665 ਦੇ ਵਿੱਚ ਮਿਲਿਆ ਸੀ। ਉਹਨੇ ਇੱਕ ਬਹੁਤ ਵੱਡੀ ਇੱਕ ਸਿੱਖ ਦੀ ਮਦਦ ਵੀ ਕੀਤੀ ਸੀ। ਸਿੱਖ ਭਾਈ ਮੀਆਂ ਜੀ ਹੋਇਆ ਤੇ ਉਹ ਦਿੱਲੀ ਚਲੇ ਗਏ ਤੇ ਉਹਨਾਂ ਨੇ ਨਗਾਰਾ ਵਜਾਇਆ ਜਾ ਕੇ ਦਿੱਲੀ ਵਿੱਚ, ਤੇ ਉਹਨਾਂ ਆਖਿਆ ਵੀ ਸਿੱਖ ਨਹੀਂ ਨਗਾਰਾ ਕੋਈ ਵੀ ਨਹੀਂ ਵਜਾ ਸਕਦਾ ਸਾਡੀ ਹਕੂਮਤ ਦੇ ਵਿੱਚ। ਉਹਨਾਂ ਨੂੰ ਜੁਰਮਾਨਾ ਲਾਇਆ ਗਿਆ। ਉਹ ਵੱਡਾ ਵਪਾਰੀ ਸੀ। ਟੋਡਰਮੱਲ ਨੇ ਫਿਰ ਪੈਸੇ ਦੇ ਕੇ ਭਾਈ ਸਾਹਿਬ ਨੂੰ ਛੁਡਵਾ ਲਿਆ ਸੀ। ਹੁਣ ਸਰਹੰਦ ਜਿਹੜਾ ਬਹੁਤ ਵੱਡਾ ਸ਼ਹਿਰ ਸੀ, ਜਿੱਦਾਂ ਦਿੱਲੀ, ਲਾਹੌਰ ਵਿੱਚ ਸਰਹੰਦ ਪੈਂਦਾ ਸੀ, ਤੇ ਦਿੱਲੀ ਤੋਂ ਭਾਈ ਸਾਹਿਬ ਜੀ ਫਿਰ ਇੱਥੇ ਸਰਹੰਦ ਦੇ ਵਿੱਚ ਵਪਾਰ ਕਰਨ ਲੱਗ ਗਏ। ਇੱਕ ਉਹਨਾਂ ਦੀ ਹਵੇਲੀ ਨੂੰ ਕਹਿੰਦਾ ਜਾਂਦੇ ਆ, ਅੱਜ ਵੀ ਹਵੇਲੀ ਆ ਖੜ੍ਹੀ ਆ, ਜੇ ਕੌਮ ਸੰਭਾਲ ਲਏਗੀ, ਜਹਾਜ਼ੀਆਂ ਦੀ ਹਵੇਲੀ ਕਿਹਾ ਜਾਂਦਾ। ਉਹਦਾ ਜਿਹੜਾ ਮਤਲਬ ਨਕਸ਼ਾ ਸੀ ਜਹਾਜ਼ ਵਰਗਾ ਬਣਿਆ ਸੀ, ਜਹਾਜ਼ੀਆਂ ਦੀ ਹਵੇਲੀ ਕਹਿੰਦੇ ਆ ਉਹਨੂੰ। ਅੱਜ ਵੀ ਉਹਨਾਂ ਦੇ ਪਰਿਵਾਰ ਦੇ ਮੈਂਬਰ ਅਮਰੀਕਾ ਦੇ ਵਿੱਚ ਰਹਿੰਦੇ ਆ ਟੋਡਰਮੱਲ ਜੀ। ਉਹ ਭਾਈ ਟੋਡਰਮੱਲ ਜੀ ਗੁਰੂ ਕਾ ਸਿੱਖ ਸੀ। ਮੈਂ ਬੇਨਤੀ ਕਰ ਰਿਹਾ ਸਾਧ ਸੰਗਤ ਜੀ, ਉਹ 3 ਦਿਨ ਤੋਂ ਦੇਖ ਰਹੇ ਆ 3 ਦਿਨ ਤੋਂ ਦੇਖ ਰਹੇ ਆ ਤੇ ਘਰ ਜਾ ਕੇ ਦੱਸਦੇ ਆ ਵੀ ਅੱਜ ਸਾਹਿਬਜ਼ਾਦਿਆਂ ਨੇ ਜੈਕਾਰੇ ਲਾਏ, ਅੱਜ ਸਾਹਿਬਜ਼ਾਦਿਆਂ ਨੇ ਆਹ ਜਵਾਬ ਦਿੱਤਾ, ਅੱਜ ਸਾਹਿਬਜ਼ਾਦਿਆਂ ਨੇ ਸੂਬੇ ਨੂੰ ਆਹ ਕਿਹਾ। ਪਰ ਅੱਜ ਟੋਡਰਮੱਲ ਜਦੋਂ ਘਰ ਗਿਆ ਨਾ ਸਾਧ ਸੰਗਤ ਜੀ, ਧਾਹਾਂ ਮਾਰ ਕੇ ਰੋਣ ਲੱਗ ਪਿਆ। ਤੇ ਪਰਿਵਾਰ ਦੇ ਮੈਂਬਰ ਪੁੱਛਦੇ ਆ, ਟੋਡਰਮੱਲ ਨੂੰ ਪੁੱਛਦੇ ਆ, ਅੱਜ ਤੁਸੀਂ ਕਿਉਂ ਰੋ ਰਹੇ ਹੋ? ਬੜਾ ਮਾਣ ਕਰ ਰਹੇ ਸੀ ਕੱਲ੍ਹ 2-3 ਦਿਨ ਤੋਂ, ਕਹਿੰਦੇ ਸਾਹਿਬਜ਼ਾਦਿਆਂ ਨੇ ਇੱਦਾਂ ਕਿਹਾ, ਸਾਹਿਬਜ਼ਾਦਿਆਂ ਨੇ ਈਨ ਨਹੀਂ ਮੰਨੀ ਸੂਬੇ ਦੀ, ਅੱਜ ਕਿਉਂ ਰੋ ਰਹੇ ਹੋ? ਤੇ ਉਸ ਵੇਲੇ ਟੋਡਰਮੱਲ ਕਹਿੰਦਾ, ਜੋ ਅੱਜ ਦੇਖ ਕੇ ਆਇਆ ਨਾ, ਉਹ ਮੈਂ ਨਹੀਂ ਦੱਸ ਸਕਦਾ। ਕੀ ਦੇਖਿਆ? ਕਹਿਣ ਲੱਗਾ, ਉਹ ਸ਼ਹੀਦ ਹੋਏ ਆ ਤਾਂ ਵੀ ਮੈਂ ਦੇਖ ਲਿਆ, ਪਰ ਉਹਨਾਂ ਦੀਆਂ ਲਾਸ਼ਾਂ ਜਿਹੜੀਆਂ ਕਚਹਿਰੀ ਦੇ ਪਿੱਛੇ ਸਿੱਟੀਆਂ ਹੋਈਆਂ। ਇੱਦਾਂ ਦਾ ਲਵਾਰਸ ਨਾਲ ਵੀ ਨਹੀਂ ਹੁੰਦਾ। ਅੱਜ ਕੋਈ ਲਵਾਰਸ ਮਰ ਜਾਂਦਾ ਨਾ ਸਾਧ ਸੰਗਤ ਜੀ, ਆਪਾਂ ਦੇਖਦੇ ਹਾਂ ਨਾ, ਉਹ ਸਰਕਾਰ ਉਹਦਾ ਸੰਸਕਾਰ ਦਾ ਇੰਤਜ਼ਾਮ ਕਰ ਦਿੰਦੀ ਹੈ। ਇਹ ਨਿਰਦਈ ਧਰਤੀ ਹਿੰਦੁਸਤਾਨ ਦੀ, ਜਿਹਦੀ ਧਰਤੀ ਵਾਸਤੇ, ਜਿਸ ਦੇਸ਼ ਵਾਸਤੇ ਮੇਰੇ ਪਿਤਾ ਗੁਰੂ ਗੋਬਿੰਦ ਸਿੰਘ ਨੇ ਸਭ ਕੁਝ ਵਾਰ ਦਿੱਤਾ, ਤੇ ਉਹਦੇ ਪੁੱਤਰਾਂ ਦੇ ਸੰਸਕਾਰ ਵਾਸਤੇ ਕੋਈ ਜਗ੍ਹਾ ਦੇਣ ਵਾਸਤੇ ਵੀ ਤਿਆਰ ਨਹੀਂ। ਟੋਡਰਮੱਲ ਨੇ ਆਖਿਆ, ਮੈਂ ਸੰਸਕਾਰ ਕਰਾਂਗਾ। ਸੂਬੇ ਦੇ ਕੋਲ ਪਹੁੰਚ ਕੀਤੀ, ਵਜ਼ੀਰ ਖਾਨ ਦੇ ਕੋਲ, ਤੇ ਉਹ ਕਹਿੰਦੇ ਹਨ, ਚੌਧਰੀ ਅੱਤੇ ਦੀ ਜਗ੍ਹਾ ਸੀ, ਚੌਧਰੀ ਅੱਤੇ ਕਿਸੇ ਦੀ ਜ਼ਮੀਨ ਹੁੰਦੀ ਹੈ, ਚੌਧਰੀ ਅੱਤੇ ਦੀ ਜਗ੍ਹਾ ਸੀ, ਤੇ ਪਰ ਸੂਬੇਦਾਰ ਵਜ਼ੀਰ ਖਾਨ ਸੀ। ਕਹਿਣ ਲੱਗਾ ਵੀ ਜਿੰਨੀ ਜ਼ਮੀਨ ਚਾਹੀਦੀ ਆ ਤੇ ਤੂੰ ਓਨੀਆਂ ਮੋਹਰਾਂ ਵਿਛਾ ਦੇ ਤੇ ਅਸੀਂ ਤੈਨੂੰ ਜਗ੍ਹਾ ਦੇ ਦਿਆਂਗੇ। ਜਿੱਥੇ ਅੱਜ ਗੁਰਦੁਆਰਾ ਜੋਤੀ ਸਰੂਪ ਸਾਹਿਬ ਹੈ, ਤੁਸੀਂ ਜਦੇ ਦਰਸ਼ਨ ਜਿਹਨਾਂ ਨੇ ਕੀਤੇ ਆ, ਉੱਪਰ ਪ੍ਰਕਾਸ਼ ਹੁੰਦਾ, ਥੱਲੇ ਚੱਦਰ ਵਿਛਾਈ, ਉਸ ਜਗ੍ਹਾ ਜਿਹੜੀ ਹੈ ਜਿੱਥੇ ਸੰਸਕਾਰ ਕੀਤਾ ਸਾਹਿਬਜ਼ਾਦਿਆਂ। ਸਾਧ ਸੰਗਤ ਜੀ, ਜਦੋਂ ਮੋਹਰਾਂ ਇਕੱਠੀਆਂ ਕਰਕੇ ਲਿਆਇਆ ਨਾ ਟੋਡਰਮੱਲ, ਮੋਹਰਾਂ ਵਿਛਾ ਦਿੱਤੀਆਂ। ਤੇ ਉੱਥੇ ਆ ਕੇ ਕੁਰਸੀ ਤੇ ਬੈਠਾ ਸੀ ਵਜ਼ੀਰ ਖਾਨ ਆ ਕੇ ਕੋਲ, ਕਹਿਣ ਲੱਗਾ, ਨਹੀਂ, ਵਿਛਾ ਕੇ ਨਹੀਂ, ਖੜ੍ਹੀਆਂ ਕਰਕੇ ਦਿਓ ਮੋਹਰਾਂ, ਸੋਨੇ ਦੀਆਂ ਮੋਹਰਾਂ ਖੜ੍ਹੀਆਂ ਕਰਕੇ ਦੇ। ਉਹਨੇ ਸਾਰਾ ਕੁਝ ਵੇਚਤਾ। ਸਾਧ ਸੰਗਤ ਜੀ, ਜੇ ਅੱਜ ਦੁਨੀਆ ਵਿੱਚ ਕੋਈ ਮਹਿੰਗੀ ਜਗ੍ਹਾ ਤੇ ਅੱਜ ਉਹੀ ਜਗ੍ਹਾ ਮਹਿੰਗੀ ਆ ਜਿੱਥੇ ਅੱਜ ਦੇ ਦਿਨ ਸਾਹਿਬਜ਼ਾਦਿਆਂ ਦਾ ਸੰਸਕਾਰ ਹੋਇਆ। ਇਤਿਹਾਸਕਾਰ ਲਿਖਦੇ ਆ, 78,000 ਸੋਨੇ ਦੀਆਂ ਮੋਹਰਾਂ ਖੜ੍ਹੀਆਂ ਕਰਕੇ ਉਸ ਜਗ੍ਹਾ ਨੂੰ ਖਰੀਦਿਆ ਗਿਆ। ਫਿਰ ਉਹ ਸਾਹਿਬਜ਼ਾਦਿਆਂ ਤੇ ਮਾਤਾ ਜੀ ਦੀਆਂ ਲਾਸ਼ਾਂ ਚੁੱਕ ਕੇ ਲਿਆਂਦੀਆਂ ਗਈਆਂ। ਮਾਤਾ ਜੀ ਨੂੰ ਧਰਤੀ ਤੇ ਲਟਾਇਆ ਗਿਆ, ਆਲੇ ਦੁਆਲੇ ਦੋਨੇ ਸਾਹਿਬਜ਼ਾਦਿਆਂ ਨੂੰ ਇੱਕੋ ਚਿਖਾ ਤਿਆਰ ਕੀਤੀ। ਮੇਰੇ ਗੁਰੂ ਦੇ ਸਾਹਿਬਜ਼ਾਦੇ ਆ, ਮੇਰੇ ਗੁਰੂ ਦੀ ਮਾਂ ਹੈ, ਤੇ ਇਹਨਾਂ ਦਾ ਆਮ ਲੱਕੜੀ ਨਾਲ ਨਹੀਂ, ਚੰਦਨ ਦੀ ਲੱਕੜੀ ਲਿਆਇਆ ਸੀ ਟੋਡਰਮੱਲ।
ਜਿੰਨਾ ਬਣ ਸਕਿਆ ਸਾਧ ਸੰਗਤ ਜੀ, ਦੇਸੀ ਘਿਓ ਵੀ ਲਿਆਇਆ, ਸਾਰਾ ਕੁਝ ਸਮੱਗਰੀ ਲਿਆਇਆ। ਉੱਥੇ ਹੁਣ ਟੋਡਰ ਮੱਲ ਦਾ ਸਾਰਾ ਪਰਿਵਾਰ ਆਇਆ ਸੰਸਕਾਰ ਦੇ ਵਿੱਚ। ਬਾਬਾ ਮੋਤੀ ਮਹਿਰਾ ਜੀ ਦਾ ਪਰਿਵਾਰ ਉਸ ਵੇਲੇ ਜੀਂਦਾ ਸ਼ਹੀਦ ਨਹੀਂ ਹੋਏ ਸਨ। ਇੱਕ ਭਾਈ ਜੋਧ ਸਿੰਘ ਹੋਏ ਆ, ਉਹ ਆਏ ਸਨ। ਤੇ ਟੋਡਰ ਮੱਲ ਦਾ ਇੱਕ ਭਰਾ ਹੋਇਆ ਨਾਗਰ ਮੱਲ, ਉਹ ਵੀ ਉਸ ਦਾ ਸਾਥ ਦਿੰਦਾ ਨਾਲ, ਉਹ ਵੀ ਖੜਾ ਹੈ। ਸੰਸਕਾਰ ਕਰਦੇ ਆ। ਤੇ ਉਸ ਤੋਂ ਬਾਅਦ ਹੁਣ ਅਸਥੀਆਂ ਕਿੰਨੀਆਂ ਕੁ ਹੁੰਦੀਆਂ, ਬੱਚਿਆਂ ਦੀਆਂ ਅਸਥੀਆਂ ਕਿੰਨੀਆਂ ਕੁ ਹੋਣਗੀਆਂ, ਉਹ ਸਾਰੀਆਂ ਇਕੱਠੀਆਂ ਕੀਤੀਆਂ ਜਾਂਦੀਆਂ। ਅੱਜ ਵੀ ਜਿਸ ਵੇਲੇ ਕੱਲ੍ਹ ਸੰਸਕਾਰ ਦਾ ਦਿਨ ਹੈ, ਕੱਲ੍ਹ ਦਾ ਦਿਨ ਜਿਹੜਾ ਹੈ, ਤੇ ਉੱਥੋਂ ਨਗਰ ਕੀਰਤਨ ਜਾਂਦਾ ਆਲੋ ਅਰਖ ਪਿੰਡ ਜਿਹੜਾ ਹੈ, ਉਹਦੇ ਗੁਰਦੁਆਰਾ ਸਾਹਿਬ ਦੇ ਵਿੱਚ ਭਾਈ ਜੋਧ ਸਿੰਘ ਲੈ ਗਿਆ ਸੀ। ਤੇ ਕਹਿੰਦੇ ਉੱਥੇ ਉਹ ਘੜੇ ਦੇ ਵਿੱਚ ਦੱਬ ਦਿੱਤਾ ਗਿਆ ਸੀ ਰਾਖ ਨੂੰ ਵੀ। ਤੇ ਜਦੋਂ ਕਾਰ ਸੇਵਾ ਹੋਈ ਸੀ, ਇੱਕ ਵਾਰੀ ਸੰਗਤ ਨੂੰ ਦਰਸ਼ਨ ਕਰਾਏ ਗਏ। ਤੋ ਉਹ ਐਸੀ ਸ਼ਹਾਦਤ ਦੁਨੀਆ ਦੇ ਵਿੱਚ ਕੋਈ ਮਿਸਾਲ ਹੀ ਨਹੀਂ ਹੈ ਸਾਧ ਸੰਗਤ ਜੀ, ਇੰਨੀ ਮਨੀ ਸਾਹਿਬਜ਼ਾਦੇ। ਪਰ ਅਸੀਂ ਕੀ ਕਰਨਾ ਹੈ, ਇਸ ਸ਼ਹਾਦਤ ਤੋਂ ਕੀ ਸਿੱਖਿਆ ਲੈਣੀ ਹੈ? ਮੈਂ ਬੇਨਤੀ ਕਰ ਰਿਹਾ ਕਿ ਅਸੀਂ ਜ਼ਰੂਰ ਇੱਕ ਸਾਖੀ ਆਪਣੇ ਬੱਚਿਆਂ ਨੂੰ ਸੁਣਾਈਏ। ਇੱਕ ਸਾਖੀ ਸਾਡੇ ਪਰਿਵਾਰ ਦੀ ਰਾਖੀ। ਅਸੀਂ ਆਪਣੇ ਬੱਚਿਆਂ ਨੂੰ ਆਪਣਾ ਇਤਿਹਾਸ, ਆਪਣੀ ਸੋਚ ਜਿਹੜੀ ਹੈ, ਗੁਰੂ ਸਾਹਿਬ ਦੀ ਸੋਚ ਜਿਹੜੀ ਹੈ, ਆਪਣੇ ਬੱਚਿਆਂ ਨੂੰ ਦਈਏ।
ਸਤਿਨਾਮ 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 ਜੀ, ਵਾਹਿਗੁਰੂ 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 ਜੀ।